ਸਤਿ ਸ੍ਰੀ ਅਕਾਲ ਬਾਈ ਜੀ, ਮੈਂ ਤੁਹਾਡਾ Harvinder singh ਗਿੱਲ ਤੇ ਅੱਜ ਆਪਾਂ ਆਏ ਆ ਕਾਲੇ ਕੇ ਪਿੰਡ। ਇੱਥੇ ਬਣੀ ਹੋਈ ਜੀ ਲੋਕੇਸ਼ਨ, ਆਪਣੀ ਬੈਕ ਸਾਈਡ ਦੇਖ ਸਕਦੇ ਹੋ ਤੇ ਲੋਕੇਸ਼ਨ ਵੀ ਅੱਜ ਪੂਰੀ ਫੁੱਲ ਹੋਈ ਪਈ ਆ। ਮੈਡਮ ਉਹਨਾਂ ਦੀ ਅੱਜ ਸ਼ੂਟਿੰਗ ਆ ਗਾਣੇ ਦੀ ਇੱਥੇ, ਅਮਨ ਧਾਲੀਵਾਲ ਤੇ ਨਾਲ ਮੈਡਮ ਉਹਨਾਂ ਦੇ ਤਿੰਨ ਚਾਰ ਹੋਰ ਆ ਤੇ ਅੱਜ ਜਾਗੋ ਦੀ ਇੱਥੇ ਸ਼ੂਟਿੰਗ ਆ। ਤੁਹਾਨੂੰ ਲੋਕੇਸ਼ਨ ਤੇ ਅੱਜ ਦਿਖਾਉਂਦੇ ਆ ਸਾਰੀ ਚੱਲ ਕੇ। ਤੇ ਬਾਈ ਜੀ ਲੋਕੇਸ਼ਨ ਬਹੁਤ ਸੋਹਣੀ ਆ, ਤੁਹਾਨੂੰ ਗੱਡੀਆਂ ਦੇਖ ਕੇ ਲੱਗ ਜੂ ਪਤਾ ਤੇ ਲੋਕ ਇੱਥੇ ਕਿੰਨੇ ਕੁ ਆਏ ਹੋਏ ਅੰਦਰ। ਬਹੁਤ ਸ਼ੂਟ ਚੱਲ ਰਿਹਾ ਅੰਦਰ। ਇਹ ਖੇਤਾਂ ਦੇ ਵਿੱਚ ਬਣੀ ਹੋਈ ਹੈ। ਜਦੋਂ ਕਾਲੇ ਕੇ ਪਿੰਡੋਂ ਆਪਾਂ ਟੱਪਾਂਗੇ ਪੈਟਰੋਲ ਪੰਪ ਲੰਘ ਕੇ ਤੇ ਖੱਬੇ ਹੱਥ ਉਤਰ ਕੇ 2 ਕਿੱਲੇ ਬਾਹੀ ਥੱਲੇ ਜਾ ਕੇ ਜਿਹੜੀ ਇਹ ਲੋਕੇਸ਼ਨ ਆਪਣੀ ਬਣੀ ਹੋਈ ਆ। ਤੇ ਬਾਹਰੋਂ ਤਾਂ ਬਾਈ ਇਹ ਘਰ ਜਿਹਾ ਹੀ ਲੱਗਦਾ, ਪਰ ਅੰਦਰ ਬਾਈਆਂ ਦੀ ਕਮਾਲ ਕੀਤੀ ਪਈ ਆ, ਲੋਕੇਸ਼ਨ ਦੀ ਬਹੁਤ ਸੋਹਣੀ ਬਣਾਈ ਹੋਈ ਆ। ਤੇ ਆਜੋ ਤੁਹਾਨੂੰ ਦਿਖਾਉਂਦੇ ਹਾਂ, ਚੱਲਦੇ ਗਾਹਾਂ। ਛੱਡੋ, ਗੱਡੀਆਂ ਦੇ ਇਕੱਠ ਤੋਂ ਹੀ ਪਤਾ ਲੱਗ ਗਿਆ ਹੋਊਗਾ ਵੀ ਕਿੰਨਾ ਕੁ ਇੱਥੇ ਅੱਜ ਰਸ ਆ। ਗੇਟ ਇਹਨਾਂ ਦਾ ਬੰਦ ਕੀਤਾ ਵੀ ਅੰਦਰ ਬਾਹਲੇ ਨਾ ਜਾਣ। ਤੇ ਇੱਥੋਂ ਐਂਟਰੀ ਆਪਾਂ ਹੋ ਚੁੱਕੇ। ਬਹੁਤ ਸੋਹਣੀ ਲੋਕੇਸ਼ਨ ਆ ਬਾਈ ਜੀ। ਸਵੀਲਿੰਗ ਬਣਾਇਆ ਗਰਮੀਆਂ ਦੇ ਵਿੱਚ ਨਹਾਉਣ ਦੀ ਖਾਤਰ। ਬਹੁਤ ਸੋਹਣੀ ਬਾਈ ਲੋਕੇਸ਼ਨ ਬਣੀ ਹੋਈ ਆ। ਇਹ ਦਫ਼ਤਰ ਆ ਗਿਆ ਬਾਈਆਂ ਦਾ। ਇਹ ਛੋਟੇ ਛੋਟੇ ਨਾਲ ਕਮਰੇ ਆ। ਮੰਨ ਲਓ ਜੇ ਤੁਸੀਂ ਵਿਆਹ ਦੀ ਸ਼ੂਟ ਕਰਨ ਆਉਂਦੇ ਹੋ, 7-8 ਹਜ਼ਾਰ ਰੁਪਈਆ ਇੱਕ ਸਾਰੀ ਦਿਹਾੜੀ ਦਾ ਸ਼ੂਟ ਦਾ ਲੈਂਦੇ ਆ। ਤੇ ਇੱਧਰ ਆ ਸਾਰੇ ਸ਼ੂਟਿੰਗ ਚੱਲ ਰਹੀ ਆ। ਤੇ ਇੱਧਰ ਆ ਗਿਆ ਜੀ ਖਾਣ ਪੀਣ ਵਾਲਾ ਆਪਣੀ ਕੰਟੀਨ। ਅੰਦਰ ਗੱਡੀਆਂ ਲਾਈਆਂ ਹੋਈਆਂ, ਜੇ ਤੁਸੀਂ ਕਿਸੇ ਨੇ ਗੱਡੀ ਚਲਾ ਕੇ ਕੋਈ ਸ਼ੂਟ ਕਰਨਾ ਉਹਦਾ ਗਾਣਾ। ਤੇ ਇੱਧਰ ਬਾਈ ਜੀ ਜਿਵੇਂ ਅੱਜ ਤੋਂ 40-50 ਸਾਲ ਪਹਿਲਾਂ ਕੱਚੇ ਘਰ ਮਕਾਨ ਜਿਹੜੇ ਬਣੇ ਹੁੰਦੇ ਸੀ, ਉਸ ਤਰ੍ਹਾਂ ਬਣੇ ਹੋਏ ਆ। ਇੱਧਰ ਆ ਗਈ ਹਲਟੀ, ਇਹ ਖੂਹ ਬਣਾਇਆ ਹੋਇਆ। ਤੇ ਇੱਧਰ ਪੁਰਾਣਾ ਕਲਚਰ ਦਿਖਾਇਆ ਹੋਇਆ, ਬੰਗਾਂ ਟੰਗੀਆਂ ਹੋਈਆਂ, ਡੋਰੀਆਂ। ਪੁਰਾਣੇ ਬਾਈ ਜਿਹੜੇ ਮਕਾਨ ਇਸ ਤਰ੍ਹਾਂ ਹੁੰਦੇ ਸੀਗੇ। ਤੇ ਬਹੁਤ ਵਧੀਆ ਬਣੀ ਹੋਈ ਹੈ ਬਾਈ ਜੀ ਲੋਕੇਸ਼ਨ।
ਕਿਉਂਕਿ ਵੀ ਅੱਜ 9-10 ਜਿਹੜੀਆਂ ਸ਼ੂਟਿੰਗਾਂ ਚੱਲ ਰਹੀਆਂ। ਸਾਰਾ ਮਿੱਟੀ ਪੁਰਾਣੇ ਤਰ੍ਹਾਂ ਹੀ ਆ ਸਾਰਾ। ਦੇਖੋ ਜੀ, ਸ਼ੂਟ ਚੱਲ ਰਿਹਾ। ਹਰੇਕ ਬੰਦਾ ਆਪਦੇ ਵਿਆਹ ਦੀ ਖਾਤਰ ਜਿਹੜੇ ਮੰਨ ਲਓ ਪ੍ਰੀਪੇਡ ਬਣਾਉਂਦੇ ਆ ਸੂਟ, ਗਾਣੇ ਕਰ ਰਹੇ ਆ। ਇੱਧਰ ਵੀ ਸ਼ੂਟ ਚੱਲ ਰਿਹਾ। ਘਰ ਦਿਖਾਇਆ ਪੂਰਾ ਪ੍ਰੋਪਰ। ਗੇਟ ਦੇਖੋ ਪੁਰਾਣੇ ਹੋਈ ਕੁੰਡੇ। ਬਹੁਤ ਸੋਹਣਾ ਬਣਿਆ ਜੀ, ਲੋਕੇਸ਼ਨ ਬਹੁਤ ਸੋਹਣੀ ਬਣੀ ਹੋਈ ਆ। ਉਧਰ ਸੰਦੂਕ ਪਿਆ, ਜਿਹਨੇ ਰਕਸ਼ਾ ਚਲਾਉਣਾ ਹੋਵੇ ਆ। ਤੇ ਇੱਧਰ ਆ ਗਿਆ ਬਣਿਆ ਹੋਇਆ ਸਟੇਸ਼ਨ। ਕਾਰ ਖੜੀ ਆ। ਕੁੱਲ ਚੀਜ਼ ਪੁਰਾਣੀ ਪਈ ਜੀ, ਤਾਂਗਾ ਖੜਾ। ਤੇ ਇੱਧਰ ਖੜਾ ਆਪਣਾ ਮੈਸੀ ਟਰੈਕਟਰ। ਇਹ ਬਈ ਸਾਰਾ ਪੁਰਾਣਾ ਜਿਹੜਾ ਬਣਿਆ ਕੱਚਾ ਘਰ। ਤੇ ਉੱਧਰ ਸਟੇਸ਼ਨ ਆ ਗਿਆ। ਉਸ ਤਰ੍ਹਾਂ ਵੱਟੇ ਪਾ ਕੇ ਲੀਹ ਬਣਾਈ ਹੋਈ ਆ। ਜਿਹੜੀ ਲੁੱਕ ਦਿੱਤੀ ਆ, ਬਹੁਤ ਸੋਹਣੀ ਦਿੱਤੀ ਹੋਈ ਆ ਬਾਈ ਜੀ। ਬਹੁਤ ਸੋਹਣੀ ਲੋਕੇਸ਼ਨ ਬਣੀ ਹੋਈ ਹੈ। ਖੇਤਾਂ ਦਾ ਵੀ ਦਿਖਾਇਆ ਵਿਊ, ਜਿਵੇਂ ਕਿਸੇ ਨੇ ਸਰੋਂ ਬੀਜੀ ਹੋਈ ਆ ਇੱਧਰ। ਤੇ ਇੱਧਰ ਜਿਸ ਤਰ੍ਹਾਂ ਜਿਵੇਂ ਆਪਣੇ ਕੋਈ ਨਹਿਰ ਦੇ ਉੱਤੇ ਪੁਲ ਹੁੰਦਾ, ਉਸ ਤਰ੍ਹਾਂ ਸ਼ੂਟ ਚੱਲ ਰਿਹਾ ਉਹਦੇ ਉੱਪਰ, ਪੁਲ ਦੇ ਉੱਤੇ। ਤੇ ਇੱਧਰ ਬਾਈ ਜੀ ਘੋੜਾ ਰੱਖਿਆ ਹੋਇਆ। ਇਹ ਜਿਵੇਂ ਅੱਜ ਕੱਲ੍ਹ ਮਿਰਜ਼ਾ ਦਿਖਾਉਂਦੇ ਆ, ਉਹ ਚੀਜ਼ ਆ। ਘੋੜਾ ਬਹੁਤ ਸਿਆਣਾ ਹੈਗਾ। ਆਪਾਂ ਵੀ ਫੋਟੋਆਂ ਕਰਾਈਆਂ ਸੀ ਇਹਦੇ ਨਾਲ, ਬਹੁਤ ਸਿਆਣਾ। ਨਹੀਂ ਆਮ ਹੁੰਦਾ ਡਰ ਲੱਗਦਾ ਘੋੜਿਆਂ ਤੋਂ। ਇਹ ਵਿਚਾਰਾ ਨਿੱਤ ਦਾ ਹੁਣ ਭੇਤੀ ਆ, ਨਿੱਤ ਸ਼ੂਟ ਹੁੰਦੇ ਆ ਗਾਣੇ। ਤੇ ਇੱਧਰ ਬਾਈਆਂ ਦਾ ਬੋਲਟ ਵੀ ਲਾਇਆ ਹੋਇਆ, ਜੇ ਗਾਣੇ 'ਚ ਤੁਸੀਂ ਬੋਲਟ ਲੈਣਾ। ਦੇਖੋ, ਦਿੰਦਾ ਨਾ ਜਿਵੇਂ ਮਕਾਨ ਪੂਰੇ ਤਰ੍ਹਾਂ। ਤੁਹਾਨੂੰ ਰਾਤ ਨੂੰ ਦਿਖਾਵਾਂਗੇ ਆਪਣਾ ਜਿਹੜਾ ਜਾਗੋ ਦਾ ਪ੍ਰੋਗਰਾਮ ਆ।
ਦੇਖੋ ਜੀ, ਇਹ ਸਿਰਫ ਬਾਈ ਜੀ ਕੰਧਾਂ ਹੀ ਆ, ਇਹਦੇ ਪਰਲੇ ਪਾਸੇ ਕੁਛ ਨਹੀਂ, ਪਰ ਜਿਹੜਾ ਇਹਨੂੰ ਡਿਜ਼ਾਈਨ ਦਿੱਤਾ ਇੱਕ ਘਰ ਤਰ੍ਹਾਂ ਵੀ ਪਰਲੀ ਸਾਈਡ ਘਰ ਹੋਊਗਾ, ਪਰ ਘਰ ਨਹੀਂ ਬਾਈ ਜੀ, ਇੱਕ ਸਿਰਫ ਕੰਧ ਹੈ। ਦੇਖੋ ਜੀ ਇੱਧਰ, ਕਿਆ ਬਾਤ ਆ, ਬਹੁਤ ਸੋਹਣਾ ਜੀ। ਤੇ ਸਾਹਮਣੇ ਉਹ ਵੀ ਸ਼ੂਟ ਆ, ਸਿਰਫ ਇੱਕ ਕੰਧ ਆ, ਪਰ ਐਂ ਲੱਗਦਾ ਜਿਵੇਂ ਘਰ ਹੁੰਦਾ। ਇੱਕ ਆਹ ਜੀਪ ਦਿੱਤੀ ਹੋਈ ਆ। ਇੱਧਰ ਮੈਡਮ ਹੁਣੀ ਖੜੇ ਆ, ਅਮਨ ਧਾਲੀਵਾਲ, ਸਾਰੇ ਮੈਡਮ ਆ, ਜਿਨ੍ਹਾਂ ਨੇ ਰਾਤ ਦਾ ਜਾਗੋ ਦਾ ਸ਼ੂਟ ਕਰਨਾ ਪ੍ਰੋਗਰਾਮ।
ਸਫਾਈ ਜੀ ਬਹੁਤ ਕੁਝ ਆ ਗਿਆ।
ਲੋਕੇਸ਼ਨ ਬਹੁਤ ਸੋਹਣੀ ਬਣੀ ਹੋਈ ਹੈ ਬਾਈ ਜੀ। ਆ ਜਾਓ ਇੱਧਰ, ਤੁਹਾਨੂੰ ਗਾਣਾ ਦਿਖਾਉਂਦੇ ਆ, ਸ਼ੂਟ ਹੋ ਰਿਹਾ। ਸ਼ੂਟ ਹੋ ਰਿਹਾ ਗਾਣਾ ਇੱਧਰ ਬਾਈ ਜੀ ਮੈਡਮ ਦਾ। ਇੱਧਰ ਸਾਡੇ ਮੂਵੀ ਵਾਲੇ ਲੱਗੇ ਆ ਬਾਈ। ਬਹੁਤ ਸੋਹਣਾ ਸ਼ੂਟ, ਬਹੁਤ ਸੋਹਣਾ ਚੱਲ ਰਿਹਾ ਸ਼ੂਟ ਗਾਣਾ। ਗਾਂਹ ਤੁਹਾਨੂੰ ਰਾਤ ਨੂੰ ਜਾਗੋ ਦਾ ਦਿਖਾਵਾਂਗੇ ਜੀ ਪ੍ਰੋਗਰਾਮ ਆਪਣੇ ਦਾ। ਲਓ ਵੀਰੋ ਜੀ, ਜਿਹੜਾ ਆਪਣਾ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਚੁੱਕੀਆਂ, ਜਾਗੋ ਜਿਹੜੀ ਆਪਣੀ ਸਟਾਰਟ ਹੋ ਚੁੱਕੀ ਤੇ ਪੂਰਾ ਵਿਆਹ ਦਾ ਮਾਹੌਲ ਬਣ ਚੁੱਕਿਆ।
ਖਾਵੇ ਗੋਲੀਆਂ ਤੇ ਨਾਲੇ ਖਾਵੇ ਕੁੱਕੜ ਨੀ, ਨਸ਼ੇ ਦੀਆਂ ਖਾਵੇ ਗੋਲੀਆਂ। ਭੈਣ ਜੀ ਨੂੰ ਲੱਭਦੀ ਦਿਲ ਦੀ ਚੀਜ਼ਾਂ ਨਾ।